ਬਾਲੀਵੁੱਡ ਦੇ ਮਸ਼ਹੂਰ ਅਭਿਨੇਤਾ ਤੇ ਡਾਇਰੈਕਟਰ Manoj Kumar ਦਾ ਦੇਹਾਂਤ ਹੋ ਗਿਆ। ਬੇਹੱਦ ਹੀ ਦੁਖਦਾਈ ਖਬਰ ਬਾਲੀਵੁੱਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਮਸ਼ਹੂਰ ਅਦਾਕਾਰ ਦਾ ਦੇਹਾਂਤ ਹੋ ਚੁੱਕਿਆ ਹੈਗਾ। ਦੱਸ ਦਈਏ ਕਿ ਉਹਨਾਂ ਨੇ 87 ਸਾਲ ਦੀ ਉਮਰ ਦੇ ਵਿੱਚ ਆਖਰੀ ਸਾਹ ਲਿਆ ਹੈਗਾ। ਉਹਨਾਂ ਨੂੰ ਮੁੰਬਈ ਦੇ ਕੋਕਿਲਾਬੇਨ ਧੀਰੂਭਾਈ ਅੰਬਾਨੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀਗਾ। ਪ੍ਰਸ਼ੰਸਕ ਉਹਨਾਂ ਨੂੰ ਬੇਹੱਦ ਪਿਆਰ ਕਰਦੇ ਨੇ, ਪਿਆਰ ਦੇ ਨਾਲ ਜੋ ਕਿ ਭਾਰਤ ਕੁਮਾਰ ਕਹਿੰਦੇ ਸਨ। ਤਾਂ ਉਹਨਾਂ ਨੇ ਆਪਣੇ ਕਰੀਅਰ ਦੇ ਵਿੱਚ ਦੇਸ਼ ਭਗਤੀ, ਉਪਕਾਰ ਅਤੇ ਕ੍ਰਾਂਤੀ ਵਰਗੀਆਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੈਗਾ। ਸੋਨਾ ਉਗਲੇ ਉਗਲੇ ਹੀਰੇ ਮੋਤੀ ਵਾਲਾ ਗਾਣਾ ਵੀ, ਜਿਹੜਾ ਕਿ ਗੀਤ ਸੀਗਾ, ਉਹ ਵੀ ਇਹਨਾਂ ਦੇ ਵੱਲੋਂ ਗਾਇਆ ਸੀਗਾ। ਲੋਕਾਂ ਨੂੰ ਕਾਫੀ ਪਸੰਦ ਵੀ ਆਇਆ ਸੀਗਾ ਤੇ ਇੱਦਾਂ ਦੇ ਬਹੁਤ ਸਾਰੇ ਗੀਤ ਉਹਨਾਂ ਨੇ ਭਾਰਤ ਦੇ ਲਈ ਗਾਏ ਨੇ। ਤਾਂ ਕਈ ਫਿਲਮਾਂ ਦੇ ਵਿੱਚ ਦੇਸ਼ ਭਗਤੀ ਦੀਆਂ ਭੂਮਿਕਾਵਾਂ ਦੇ ਲਈ ਭਾਰਤ ਕੁਮਾਰ ਦੇ ਵਜੋਂ ਜਾਣੇ ਜਾਂਦੇ ਅਦਾਕਾਰ ਨੇ ਮੁੰਬਈ ਦੇ ਕੋਕਿਲਾਬੇਨ ਧੀਰੂਭਾਈ ਅੰਬਾਨੀ ਹਸਪਤਾਲ ਦੇ ਵਿੱਚ ਅੱਜ ਸ਼ੁੱਕਰਵਾਰ ਤੜਕੇ ਆਖਰੀ ਸਾਹ ਲਏ ਨੇ। ਮੈਡੀਕਲ ਰਿਪੋਰਟਾਂ ਦੇ ਅਨੁਸਾਰ ਉਹਨਾਂ ਦੀ ਮੌਤ ਦਾ ਕਾਰਨ ਗੰਭੀਰ ਕੁਝ ਬਿਮਾਰੀਆਂ ਦੇ ਕਾਰਨ ਹੋਇਆ, ਦਿਲ ਦਾ ਦੌਰਾ ਪੈਣ ਕਰਕੇ ਹੋਇਆ ਹੈਗਾ। ਤਾਂ 21 ਫਰਵਰੀ 2025 ਨੂੰ ਜਦੋਂ ਉਹਨਾਂ ਨੇ ਦੱਸ ਦਈਏ ਕਿ Manoj Kumar ਦੀ ਹਾਲਤ ਵਿਗੜ ਗਈ ਤਾਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ 24 ਜੁਲਾਈ 1937 ਨੂੰ ਅੰਮ੍ਰਿਤਸਰ, ਪੰਜਾਬ ਦੇ ਵਿੱਚ ਜਨਮੇ Manoj Kumar ਨੇ hindi ਸਿਨੇਮਾ ਦੇ ਵਿੱਚ ਆਪਣੇ ਲਈ ਇੱਕ ਸਥਾਨ ਬਣਾਇਆ। ਸ਼ਹੀਦ, ਉਪਕਾਰ ਅਤੇ ਰੰਗ ਦੇ ਬਸੰਤੀ ਵਰਗੀਆਂ ਫਿਲਮਾਂ ਦੇ ਵਿੱਚ ਉਹਨਾਂ ਦੀਆਂ ਸ਼ਾਨਦਾਰ ਭੂਮਿਕਾਵਾਂ ਭਾਰਤੀ ਜਨਤਾ ਦੀਆਂ ਦੇਸ਼ ਭਗਤੀ ਦੀਆਂ ਭਾਵਨਾਵਾਂ ਦੇ ਨਾਲ ਡੂੰਘੀਆਂ ਜੜ੍ਹਾਂ ਦੇ ਨਾਲ ਜੁੜੀਆਂ ਹੋਈਆਂ ਸੀ। ਆਪਣੇ ਪੂਰੇ ਕਰੀਅਰ ਦੇ ਦੌਰਾਨ Manoj Kumar ਰਾਸ਼ਟਰੀ ਮਾਨ ਅਤੇ ਏਕਤਾ ਦੀ ਭਾਵਨਾ ਦੇ ਉੱਤੇ ਕੇਂਦਰਿਤ ਫਿਲਮਾਂ ਦੇ ਵਿੱਚ ਆਪਣੀ ਅਦਾਕਾਰੀ ਅਤੇ ਨਿਰਦੇਸ਼ਨ ਦੋਵਾਂ ਦੇ ਲਈ ਜਾਣੇ ਜਾਂਦੇ ਸੀਗੇ। ਦੱਸ ਦਈਏ ਕਿ ਪਦਮ ਸ਼੍ਰੀ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ ਸੀਗਾ Manoj Kumar ਨੂੰ। ਤਾਂ Manoj Kumar ਦੇਸ਼ ਭਗਤੀ ਦੀਆਂ ਫਿਲਮਾਂ ਦੇ ਲਈ ਜਾਣੇ ਜਾਂਦੇ ਸਨ, ਜਿਸ ਕਾਰਨ ਉਹਨਾਂ ਦਾ ਜੋ ਕਿ ਨਾਂ ਭਾਰਤ ਕੁਮਾਰ ਵੀ ਪਿਆ ਤੇ ਉਹਨਾਂ ਨੂੰ ਭਾਰਤੀ ਸਿਨੇਮਾ ਦੇ ਵਿੱਚ ਉਹਨਾਂ ਦੇ ਯੋਗਦਾਨ ਦੇ ਲਈ ਰਾਸ਼ਟਰੀ ਫਿਲਮ ਪੁਰਸਕਾਰ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ ਸੀਗਾ। ਤੇ 1992 ਦੇ ਵਿੱਚ ਭਾਰਤ ਸਰਕਾਰ ਨੇ ਉਹਨਾਂ ਨੂੰ ਪਦਮ ਸ਼੍ਰੀ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ। 2015 ਦੇ ਵਿੱਚ ਉਹਨਾਂ ਨੂੰ ਦਾਦਾ ਸਾਹਿਬ ਫਾਲਕੇ ਅਵਾਰਡ ਸਿਨੇਮਾ ਦੇ ਖੇਤਰ ਦੇ ਵਿੱਚ ਸਭ ਤੋਂ ਉੱਚੇ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ। 40 ਸਾਲਾਂ ਤੋਂ ਵੱਧ ਦੇ ਆਪਣੇ ਕਰੀਅਰ ਦੇ ਵਿੱਚ ਉਹਨਾਂ ਨੇ 50 ਤੋਂ ਵੱਧ ਫਿਲਮਾਂ ਦੇ ਵਿੱਚ ਕੰਮ ਕੀਤਾ ਅਤੇ ਉਪਕਾਰ, ਰੋਟੀ ਕੱਪੜਾ ਔਰ ਮਕਾਨ, ਪੂਰਬ ਪੱਛਮ ਵਰਗੀਆਂ ਕਈ ਹੋਰ ਕਲਾਸਿਕ ਫਿਲਮਾਂ ਦਾ ਨਿਰਦੇਸ਼ਨ ਕੀਤਾ ਹੈਗਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਦੁੱਖ ਜਤਾਇਆ ਗਿਆ ਹੈਗਾ। ਉਹਨਾਂ ਨੇ ਕਿਹਾ ਹੈਗਾ ਕਿ ਦੇਸ਼ ਭਗਤੀ ਦੇ ਜਜ਼ਬੇ ਯਾਦ ਕੀਤੇ ਜਾਣਗੇ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ Manoj Kumar ਦੇ ਦੇਹਾਂਤ ਦੀ ਖਬਰ ਸੁਣਦੇ ਹੀ ਸੋਸ਼ਲ ਮੀਡੀਆ ਐਕਸ ਦੇ ਉੱਤੇ ਉਹਨਾਂ ਦੇ ਨਾਲ ਇੱਕ ਤਸਵੀਰ ਸਾਂਝੀ ਕੀਤੀ ਅਤੇ ਲਿਖਿਆ ਕਿ ਮਹਾਨ ਅਭਿਨੇਤਾ ਅਤੇ ਫਿਲਮ ਨਿਰਮਾਤਾ ਸ਼੍ਰੀ Manoj Kumar ਜੀ ਦੇ ਦੇਹਾਂਤ ਦੇ ਉੱਤੇ ਬਹੁਤ ਦੁੱਖ ਹੋਇਆ। ਉਹ ਭਾਰਤੀ ਸਿਨੇਮਾ ਦੇ ਇੱਕ ਪ੍ਰਤੀਕ ਸਨ। ਖਾਸ ਤੌਰ ਦੇ ਉੱਤੇ ਉਹਨਾਂ ਨੂੰ ਦੇਸ਼ ਭਗਤੀ ਦੇ ਜਜ਼ਬੇ ਦੇ ਲਈ ਯਾਦ ਕੀਤੇ ਜਾਣਗੇ, ਜੋ ਉਸ ਦੀਆਂ ਫਿਲਮਾਂ ਦੇ ਵਿੱਚ ਝਲਕਦਾ ਸੀਗਾ। ਮਨੋਜ ਜੀ ਦੀਆਂ ਰਚਨਾਵਾਂ ਨੇ ਰਾਸ਼ਟਰੀ ਸਵੈਮਾਨ ਦੀ ਭਾਵਨਾ ਪੈਦਾ ਕੀਤੀ ਅਤੇ ਪੀੜ੍ਹੀਆਂ ਨੂੰ ਪ੍ਰੇਰਿਤ ਕਰਦੇ ਰਹਿਣਗੇ। ਦੁੱਖ ਦੀ ਇਸ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰ ਅਤੇ ਪ੍ਰਸ਼ੰਸਕਾਂ ਦੇ ਨਾਲ ਮੇਰੀ ਸੰਵੇਦਨਾ ਹੈ। ਓਮ ਸ਼ਾਂਤੀ। ਤਾਂ ਇਹ ਟਵੀਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਕੀਤਾ ਗਿਆ ਹੈ। ਤਾਂ ਬੇਹੱਦ ਹੀ ਦੁਖਦਾਈ ਖਬਰ ਜਿਹੜੀ ਕਿ ਅੱਜ ਸਵੇਰੇ ਸਾਹਮਣੇ ਆਈ ਹੈ। ਤੜਕਸਾਰ Manoj Kumar ਨੇ ਹਸਪਤਾਲ ਦੇ ਵਿੱਚ ਆਖਰੀ ਸਾਹ ਲਏ ਹੈ। ਤਾਂ ਦੱਸ ਦਈਏ ਕਿ ਆਪਣੀਆਂ ਦੇਸ਼ ਭਗਤੀ ਫਿਲਮਾਂ ਦੇ ਇਲਾਵਾ Manoj Kumar ਨੇ ਜੋ ਕਿ ਹਰਿਆਲੀ ਔਰ ਰਾਸਤਾ, ਵੋ ਕੌਣ ਥੀ, ਹਿਮਾਲਿਆ ਕੀ ਗੋਦ ਮੇਂ, ਦੋ ਬਦਨ, ਪੱਥਰ ਕੇ ਸਨਮ, ਨੀਲ ਕਮਲ ਅਤੇ ਕ੍ਰਾਂਤੀ ਵਰਗੀਆਂ ਹੋਰ ਉਲੇਖਣ ਫਿਲਮਾਂ ਦੇ ਵਿੱਚ ਵੀ ਅਭਿਨੈ ਨੇ ਅਤੇ ਨਿਰਦੇਸ਼ਨ ਕੀਤਾ ਹੈਗਾ। ਤੇ ਉਹ ਆਖਰੀ ਵਾਰੀ ਵੱਡੇ ਪਰਦੇ ਦੇ ਉੱਤੇ 1995 ਦੇ ਵਿੱਚ ਆਈ ਫਿਲਮ ਮੈਦਾਨ ਜੰਗ ਦੇ ਵਿੱਚ ਨਜ਼ਰ ਆਏ ਸੀਗੇ। ਤੇ ਤੁਹਾਨੂੰ ਦੱਸ ਦਈਏ ਕਿ ਭਾਰਤੀ ਸਿਨੇਮਾ ਦੇ ਵਿੱਚ ਉਹਨਾਂ ਦੇ ਯੋਗਦਾਨ ਦੇ ਲਈ Manoj Kumar ਨੂੰ ਜਿਹੜਾ ਕਿ ਪਦਮ ਸ਼੍ਰੀ ਅਵਾਰਡ ਵੀ ਮਿਲਿਆ ਹੈਗਾ। ਤੇ ਅੱਜ ਬੇਹੱਦ ਹੀ ਦੁਖਦਾਈ ਖਬਰ ਹੈ। ਬਾਲੀਵੁੱਡ ਦੇ ਵਿੱਚ ਅੱਜ ਕਹਿ ਸਕਦੇ ਹਾਂ ਸੰਨਾਟਾ ਛਾਇਆ ਹੋਇਆ ਹੈਗਾ। ਹਰ ਇੱਕ ਦਾ ਦਿਲ ਉਹਨਾਂ ਦੇ ਲਈ ਰੋ ਰਿਹਾ ਹੈਗਾ। ਹਰ ਇੱਕ ਦੀਆਂ ਅੱਖਾਂ ਦੇ ਵਿੱਚ ਹੰਝੂ ਨਜ਼ਰ ਆ ਰਹੇ ਨੇ, ਕਿਉਂਕਿ ਬਹੁਤ ਪਿਆਰ ਉਹਨਾਂ ਨੇ ਬਟੋਰਿਆ ਹੈਗਾ। ਲੋਕ ਉਹਨਾਂ ਨੂੰ ਕਾਫੀ ਪਿਆਰ ਕਰਦੇ ਨੇ। ਦੇਸ਼ ਭਗਤੀ ਦੀਆਂ ਫਿਲਮਾਂ ਅਤੇ ਗਾਣੇ ਗੀਤਾਂ ਦੇ ਨਾਲ ਉਹਨਾਂ ਨੇ ਸਭ ਦਾ ਦਿਲ ਆਪਣੇ ਵੱਲ ਖਿੱਚਿਆ ਹੈਗਾ। ਤੇ ਹੁਣ ਪਰਿਵਾਰ ਨੂੰ ਜੋ ਕਿ ਭਾਣਾ ਮੰਨਣ ਦੀ ਵੀ ਅਰਦਾਸ ਕੀਤੀ ਜਾ ਰਹੀ ਹੈ, ਕਿਉਂਕਿ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਉੱਤੇ ਕੀ ਬੀਤਦੀ ਹੈ ਤਾਂ ਇਹ ਤਾਂ ਉਹਨਾਂ ਦਾ ਪਰਿਵਾਰ ਹੀ ਜਾਣ ਸਕਦਾ ਹੈ, ਪਰ ਅੱਜ ਪੂਰਾ ਦੇਸ਼ ਉਹਨਾਂ ਨੂੰ ਯਾਦ ਕਰ ਰਿਹਾ ਹੈ।